ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਸੁਖੀ ਵਸੈ ਮਸਕੀਨੀਆ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਸੁਖੀ ਵਸੈ ਮਸਕੀਨੀਆ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਅਸ਼ਟ ਪਰੀ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਜਾਨ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਪ ਜੀ ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਕਥਾ ਵਿਚਾਰ ਦੇ ਨਾਲ ਜੁੜ ਰਹੇ ਹੋ। ਆਪਾਂ ਸ਼੍ਰੀ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਲੜੀਵਾਰ ਕਥਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਬਾਰ੍ਹਵੀਂ ਅਸ਼ਟਪਦੀ ਤੇ ਪਹੁੰਚੇ ਹਾਂ, ਜੋ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਉਨਾਸੀ ਉੱਪਰ ਸੁਭਾਏ ਮਾਨ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰ੍ਹਵੀਂ ਅਸ਼ਟਪਦੀ ਆਰੰਭ ਕਰਦੇ ਹਨ ਔਰ ਇਸ ਬਾਰ੍ਹਵੀਂ ਅਸ਼ਟਪਦੀ ਰਾਹੀਂ ਧੰਨ ਧੰਨ ਸਤਿਗੁਰ ਜੀ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਪਾਂ ਅੱਜ ਇਹ ਵਿਚਾਰਾਂ ਸਰਵਣ ਕਰਾਂਗੇ। ਆਓ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ। ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਸੁਖੀ ਵਸੈ ਮਸਕੀਨੀਆ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਵਾਹਿਗੁਰੂ, ਇਹ ਜੋ ਬਾਰ੍ਹਵੀਂ ਅਸ਼ਟਪਦੀ ਦਾ ਸ਼ਲੋਕ ਹੈ, ਇਸ ਦੀ ਉਥਾਨਕਾ ਦੇ ਬਾਰੇ ਪਵਿੱਤਰ ਇਤਿਹਾਸ ਦੇ ਵਿੱਚੋਂ ਇਹ ਹਵਾਲੇ ਮਿਲਦੇ ਹਨ ਕਿ ਜਿਹੜਾ ਸਤਿਗੁਰ ਦੇ ਚਰਨਾਂ ਦੇ ਵਿੱਚ ਨਿਮਰਤਾ ਗਰੀਬੀ ਲੈ ਕਰਕੇ ਪਹੁੰਚਦਾ ਹੈ, ਸਤਿਗੁਰੂ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦੇ ਹਨ, ਉਹਨਾਂ ਨੂੰ ਸਾਰੇ ਸੁੱਖ ਬਖਸ਼ਦੇ ਹਨ। ਜਿਹੜਾ ਆਪਣੇ ਅੰਦਰ ਨਿਮਰਤਾ ਅਤੇ ਗਰੀਬੀ ਨੂੰ ਭਰ ਲੈਂਦਾ ਹੈ। ਨਹੀਂ ਤਾਂ ਵੱਡੇ ਵੱਡੇ ਹੰਕਾਰੀ ਜਿਹੜੇ ਹਨ, ਉਹ ਜੰਮਦੇ ਮਰਦੇ ਜੰਮਦੇ ਮਰਦੇ ਗਰਭ ਦੇ ਵਿੱਚ ਗਲਦੇ ਰਹਿੰਦੇ ਹਨ। ਤੋ ਉਥਾਨਕਾ ਦੇ ਮੁਤਾਬਕ ਦੱਸਦੇ ਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸਤਿਗੁਰਾਂ ਦੇ ਕੋਲ ਇੱਕ ਸਿੱਖ ਬਣਨ ਵਾਸਤੇ ਇੱਕ ਮਨੁੱਖ ਆਉਂਦਾ ਹੈ। ਸਤਿਗੁਰਾਂ ਨੇ ਇਸ ਨੂੰ ਆਪਣਾ ਪਰਖਣ ਵਾਸਤੇ ਕਿਹਾ ਕਿ ਸਿੱਖੀ ਬੜੀ ਔਖੀ ਹੈ, ਪਰ ਉਸਨੇ ਮੁੜ ਮੁੜ ਕੇ ਕਿਹਾ, ਨਹੀਂ ਜੀ, ਮੈਨੂੰ ਆਪਣਾ ਸਿੱਖ ਬਣਾ ਲਓ। ਸਤਿਗੁਰੂ ਜੀ ਕਹਿਣ ਲੱਗੇ ਕਿ ਪਹਿਲਾਂ ਸਾਡਾ ਕੰਮ ਕਰਕੇ ਆ, ਫਿਰ ਤੈਨੂੰ ਸਿੱਖ ਬਣਾਵਾਂਗੇ। ਉਸਨੇ ਕਿਹਾ, ਸਤਿਗੁਰੂ ਜੀ ਦੱਸੋ, ਮੈਂ ਉਹ ਕੰਮ ਕਰੇ ਆਵਾਂਗਾ। ਸਤਿਗੁਰਾਂ ਨੇ ਇੱਕ ਹੁਕਮਨਾਮਾ ਉਹਦੇ ਹੱਥ ਫੜਾਇਆ ਤੇ ਕਿਹਾ ਕਿ ਫਲਾਣੇ ਸਿੱਖ ਨੂੰ ਇਹ ਹੁਕਮਨਾਮਾ ਦੇ ਕੇ ਆ। ਔਰ ਇਤਿਹਾਸ ਮੁਤਾਬਕ ਉਸ ਹੁਕਮਨਾਮੇ ਵਿੱਚ ਲਿਖਿਆ ਸੀ ਕਿ ਇਹ ਹੁਕਮਨਾਮਾ ਜੋ ਸਿੱਖ ਲੈ ਕੇ ਆਇਆ ਹੈ, ਪਹਿਲਾਂ ਉਸ ਨੂੰ ਸੌ ਰੁਪਇਆ ਦਰਸ਼ਨੀ ਭੇਟਾ ਦੇਵੇ, ਫਿਰ ਇਹ ਹੁਕਮਨਾਮਾ ਉਸ ਤੋਂ ਲਵੇ। ਔਰ ਹੁਕਮਨਾਮਾ ਦੇਣ ਤੋਂ ਪਹਿਲਾਂ ਇਸ ਮਨੁੱਖ ਨੂੰ ਉਹ ਸਿੱਖ ਦੇ ਨਾਲ ਇਹ ਬਚਨ ਕਰਨ ਵਾਸਤੇ ਵੀ ਕਿਹਾ। ਉਹ ਮਨੁੱਖ ਜਿਹੜਾ ਸਿੱਖ ਬਣਨ ਵਾਸਤੇ ਆਇਆ ਸੀ, ਸਤਿਗੁਰਾਂ ਦਾ ਹੁਕਮਨਾਮਾ ਲੈ ਕਰਕੇ ਉਸ ਇਲਾਕੇ ਵਿੱਚ ਪਹੁੰਚਦਾ ਜਿੱਥੇ ਸਤਿਗੁਰਾਂ ਨੇ ਉਸ ਨੂੰ ਭੇਜਿਆ। ਜਦੋਂ ਇਹ ਗੁਰੂਆਂ ਦਾ ਹੁਕਮਨਾਮਾ ਲੈ ਕੇ ਉਸ ਦੇ ਘਰ ਗਿਆ, ਉਹ ਸਿੱਖ ਬੜਾ ਗਰੀਬ ਸੀ, ਉਹਦੇ ਕੋਲ ਸੌ ਰੁਪਈਆ ਕਿੱਥੇ। ਪਰ ਇਹ ਸਿੱਖ ਨੇ ਜਾ ਕਰਕੇ ਉਸ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ, ਮੈਨੂੰ ਗੁਰੂ ਅਰਜਨ ਦੇਵ ਜੀ ਨੇ ਭੇਜਿਆ ਹੈ ਔਰ ਇਹ ਹੁਕਮਨਾਮਾ ਤੁਹਾਨੂੰ ਦਿੱਤਾ ਹੈ, ਪਰ ਇਸ ਹੁਕਮਨਾਮੇ ਦੀ ਦਰਸ਼ਨੀ ਭੇਟਾ ਪਹਿਲਾਂ ਸੌ ਰੁਪਈਆ ਮੈਨੂੰ ਦਿਓ ਤੇ ਫਿਰ ਇਹ ਹੁਕਮਨਾਮਾ ਲਓ। ਤਾਂ ਉਹ ਸਿੱਖ ਨੇ ਉਸ ਆਉਣ ਵਾਲੇ ਸਿੱਖ ਦਾ ਆਸਣ ਲਵਾਇਆ, ਜਲ ਪਾਣੀ ਛਕਾਇਆ। ਗੁਰੂ ਪਿਆਰਿਓ, ਉਸ ਦੇ ਕੋਲ ਘਰ ਵਿੱਚ ਸੌ ਰੁਪਈਆ ਨਹੀਂ ਸੀ, ਤੋ ਆਪਣੇ ਘਰ ਦਾ ਕੁਝ ਸਮਾਨ ਵੇਚਣ ਲਈ ਚਲਾ ਗਿਆ। ਸਤਿਗੁਰਾਂ ਦੇ ਸਤਿਕਾਰ ਸਹਿਤ ਸਿਰ ਤੇ ਰੱਖ ਕੇ ਮੱਥਾ ਟੇਕਿਆ। ਜਿਸ ਵੇਲੇ ਹੁਕਮਨਾਮਾ ਪੜ੍ਹਿਆ ਤਾਂ ਉਸ ਦੇ ਵਿੱਚ ਲਿਖਿਆ ਸੀ ਕਿ ਗੁਰੂ ਘਰ ਦੀ ਸੇਵਾ ਲਈ ਪੰਜ ਸੌ ਰੁਪਏ ਭੇਜਣਾ, ਗੁਰੂ ਘਰ ਦੀ ਸੇਵਾ ਦੇ ਲਈ ਪੰਜ ਸੌ ਰੁਪਇਆ ਭੇਜਣਾ ਕਰੋ। ਤਾਂ ਉਹ ਸਿੱਖ ਨੇ ਉਸ ਹੁਕਮਨਾਮੇ ਨੂੰ ਪੜ੍ਹ ਕੇ ਮੱਥੇ ਨਾਲ ਲਾਇਆ, ਮੱਥੇ ਵੱਟ ਨਹੀਂ ਪਾਇਆ ਤੇ ਨਾ ਹੀ ਮਨ ਵਿੱਚ ਕੋਈ ਫੁਰਨਾ ਬਣਾਇਆ, ਔਰ ਸੋਚਣ ਲੱਗਿਆ ਕਿ ਪੰਜ ਸੌ ਰੁਪਏ ਦਾ ਇੰਤਜ਼ਾਮ ਕੀਤਾ ਜਾਵੇ। ਹੁਣ ਪੰਜ ਸੌ ਰੁਪਈਆ ਤਾਂ ਬਹੁਤ ਜ਼ਿਆਦਾ ਹੈ, ਕਿੱਥੋਂ ਲੈ ਕੇ ਆਵਾਂ? ਤਾਂ ਕੀ ਵੇਖਦਾ ਹੈ ਕਿ ਉਹ ਗਲੀ ਦੇ ਵਿੱਚੋਂ ਇੱਕ ਢੰਡੋਰਾ ਦੇਣ ਵਾਲੇ ਦੀ ਆਵਾਜ਼ ਸੁਣਦਾ ਹੈ ਕਿ ਅੱਜ ਰਾਜੇ ਨੇ ਕੁਸ਼ਤੀ ਕਰਾਉਣੀ ਹੈ, ਉਹਦੇ ਵਿੱਚ ਇੱਕ ਮਸਕੀਨੀਆ ਨਾਮ ਦਾ ਪਹਿਲਵਾਨ ਹੈ ਰਾਜੇ ਦਾ, ਜਿਹੜਾ ਉਹਨੂੰ ਢਾਹ ਲਵੇਗਾ ਉਸ ਨੂੰ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਵੇਗਾ, ਜਿਹੜਾ ਢਹਿ ਗਿਆ ਉਹਨੂੰ ਪੰਜ ਸੌ ਰੁਪਏ। ਕੋਈ ਰਾਜੇ ਦੇ ਮਸਕੀਨੀਏ ਪਹਿਲਵਾਨ ਨੂੰ ਢਾਹ ਕੇ ਦਿਖਾਵੇ। ਇਹ ਸਿੱਖ ਨੇ ਆਵਾਜ਼ ਸੁਣੀ, ਕਹਿਣ ਲੱਗਿਆ ਦੇਖੀ ਜਾਊਗੀ, ਫਿਰ ਉੱਥੇ ਹੀ ਚੱਲਦੇ ਹਾਂ। ਪਹਿਲਵਾਨਾਂ ਦੇ ਅਖਾੜੇ 'ਚ ਆ ਗਿਆ, ਕਹਿੰਦਾ ਜੇ ਮੈਂ ਇਹਨੂੰ ਢਾਹ ਲਿਆ ਤਾਂ ਹਜ਼ਾਰ ਰੁਪਈਆ ਮਿਲੇਗਾ, ਨਹੀਂ ਤਾਂ ਪੰਜ ਸੌ ਤਾਂ ਮਿਲ ਹੀ ਜਾਵੇਗਾ। ਸਤਿਗੁਰ ਨੇ ਆਪਣਾ ਕਾਰਜ ਆਪ ਹੀ ਸਵਾਰ ਲਿਆ ਹੈ, ਭਾਵ ਮਾਰਗਦਰਸ਼ਨ ਵੀ ਕਰ ਦਿੱਤਾ ਹੈ। ਉਸੇ ਵੇਲੇ ਸਿੱਖ ਮੱਲਾਂ ਦੇ ਅਖਾੜੇ ਵੱਲ ਚੱਲ ਪਿਆ। ਰਸਤੇ ਵਿੱਚ ਤੇਹ ਲੱਗੀ, ਖੂਹ ਤੇ ਪਾਣੀ ਪੀਣ ਲੱਗਿਆ। ਉੱਥੇ ਹੋਰ ਵੀ ਕਾਫੀ ਲੋਕ ਪਾਣੀ ਪੀ ਰਹੇ ਸਨ। ਸਿੱਖ ਕਹਿਣ ਲੱਗਿਆ ਕਿ ਮੈਨੂੰ ਜਲਦੀ ਹੈ, ਮੈਂ ਜਾ ਕੇ ਮਸਕੀਨੀਏ ਪਹਿਲਵਾਨ ਦੇ ਨਾਲ ਘੋਲ ਕਰਨਾ ਹੈ, ਕੁਸ਼ਤੀ ਲੜਨੀ ਹੈ। ਕਹਿੰਦੇ ਉਸੇ ਖੂਹ ਤੇ ਮਸਕੀਨੀਆ ਪਹਿਲਵਾਨ ਵੀ ਨਹਾ ਰਿਹਾ ਸੀ, ਪਰ ਉਹ ਜਾਣਦਾ ਨਹੀਂ ਸੀ। ਪਰ ਲੋਕ ਕਹਿਣ ਲੱਗੇ, ਭਲਿਆ ਮਸਕੀਨੀਆ ਪਹਿਲਵਾਨ ਕੋਈ ਐਰਾ ਗੈਰਾ ਨਹੀਂ, ਤੇਰੇ ਹੱਡ ਤੋੜ ਦੇਵੇਗਾ। ਸਿੱਖ ਕਹਿਣ ਲੱਗਿਆ, ਸਤਿਗੁਰਾਂ ਦੀ ਸੇਵਾ ਵਿੱਚ ਜੇ ਮੇਰਾ ਸਰੀਰ ਲੱਗ ਜਾਵੇ ਤਾਂ ਇਸ ਤੋਂ ਵਧੀਆ ਹੋਰ ਕੀ ਹੈ। ਅੱਜ ਜਾਂ ਮਰ ਜਾਵਾਂਗੇ ਤੇ ਜਾਂ ਫਿਰ ਮਸਕੀਨੀਏ ਨੂੰ ਢਾਵਾਂਗੇ।
ਤਾਂ ਇਹ ਸੋਚ ਕਰਕੇ ਗੁਰੂ ਪਿਆਰਿਓ ਕਹਿ ਕਰਕੇ ਉੱਥੋਂ ਪਾਣੀ ਪੀ ਕੇ ਅੱਗੇ ਚੱਲ ਪਿਆ। ਕਹਿੰਦੇ ਅਖਾੜੇ ਦੇ ਵਿੱਚ ਜਦ ਪਹੁੰਚਿਆ, ਢੋਲ ਢਮੱਕੇ ਵੱਜ ਰਹੇ ਆ, ਲੋਕਾਂ ਦੀ ਬੜੀ ਭੀੜ ਹੈ। ਔਰ ਜਿਸ ਵੇਲੇ ਮਸਕੀਨੀਆਂ ਪਹਿਲਵਾਨ ਕੱਪੜੇ ਲਾਹ ਕੇ ਉਸ ਅਖਾੜੇ ਦੇ ਵਿੱਚ ਆ ਕੇ ਘੁੰਮਦਾ ਹੈ ਕਿ ਹੈ ਕੋਈ ਮੇਰੇ ਨਾਲ ਘੁਲਣ ਵਾਲਾ, ਹੱਥ ਖੜਾ ਕਰਕੇ। ਤਾਂ ਉਸ ਵੇਲੇ ਕੁਝ ਸਮਾਂ ਉਡੀਕਣ ਤੋਂ ਬਾਅਦ ਇਹ ਸਿੱਖ ਜਿਹੜਾ ਹੈ ਲੋਕਾਂ ਦੇ ਇਕੱਠ ਚੋਂ ਸਾਹਮਣੇ ਆਇਆ, ਕਹਿਣ ਲੱਗਿਆ, ਆ ਮੈਂ ਤੇਰੇ ਨਾਲ ਕੁਸ਼ਤੀ ਕਰਨੀ ਆ। ਸਾਰੇ ਲੋਕ ਕਹਿੰਦੇ ਮੂੰਹ ਵਿੱਚ ਉਂਗਲਾਂ ਲੈ ਕੇ ਸੋਚਣ ਲੱਗੇ ਵੀ ਇਹ ਆਪਣੀ ਮੌਤ ਖਰੀਦਣ ਆਇਆ। ਕਿੱਥੇ ਮੰਨਿਆ ਪਰਮੰਨਿਆ ਮਸਕੀਨੀਆਂ ਪਹਿਲਵਾਨ ਤੇ ਕਿੱਥੇ ਇਹ ਕਮਜ਼ੋਰ ਜੇ ਸਰੀਰ ਦਾ ਸਿੱਖ, ਇਹ ਭਲਾ ਮਸਕੀਨੀਏ ਨੂੰ ਕਿਵੇਂ ਢਾਹ ਲਵੇਗਾ। ਤਾਂ ਗੁਰੂ ਪਿਆਰਿਓ ਕਹਿਣ ਲੱਗੇ, ਇਸ ਨੇ ਵੀ ਕੱਪੜੇ ਲਾਹ ਲਏ ਔਰ ਕੁਸ਼ਤੀ ਸ਼ੁਰੂ ਹੋ ਗਈ, ਘੁਲਣ ਲੱਗੇ। ਮਸਕੀਨੀਏ ਨੇ ਕਿਹਾ ਕਿ ਤੂੰ ਪਹਿਲਵਾਨ ਤਾਂ ਲੱਗਦਾ ਨਹੀਂ ਮਿੱਤਰਾ, ਐਵੇਂ ਹੱਥ ਪੈਰ ਚਲਾ ਲੇਗਾ। ਇਹ ਕਹਿੰਦਾ ਗੁਰੂ ਦੇ ਵਾਸਤੇ ਭਾਵੇਂ ਮਰ ਵੀ ਜਾਵਾਂ, ਘੁਲੂੰਗਾ ਲਾਜ਼ਮੀ। ਉਸ ਵੇਲੇ ਗੁਰੂ ਪਿਆਰਿਓ ਮਸਕੀਨੇ ਦਾ ਦਿਮਾਗ ਘੁੰਮਿਆ ਵੀ ਗੁਰੂ ਵਾਸਤੇ ਸਿੱਖ ਮਰਨ ਨੂੰ ਵੀ ਤਿਆਰ ਹੈ, ਮਸਕੀਨੀਆ ਤੈਨੂੰ ਕੀ ਹੋਇਆ? ਤੇ ਮਸਕੀਨੀਏ ਦਾ ਹੰਕਾਰ ਜਿਹੜਾ ਸੀ ਕਿ ਮੈਂ ਬਹੁਤ ਤਕੜਾ ਹਾਂ, ਉਹ ਪਲ ਵਿੱਚ ਦੂਰ ਹੋ ਗਿਆ ਔਰ ਇਸ ਦੇ ਅੰਦਰ ਨਿਮਰਤਾ ਪੈਦਾ ਹੋ ਗਈ ਔਰ ਇਸ ਸਿੱਖ ਦੇ ਨਾਲ ਘੁਲਣ ਲੱਗਿਆ। ਸਤਿਗੁਰਾਂ ਨੇ ਇਹਦੇ ਦਿਮਾਗ ਵਿੱਚ ਕੀ ਫੁਰਨਾ ਦਿੱਤਾ ਹੈ ਕਿ ਜੇ ਸੇ ਗੁਰੂ ਦੀ ਸੇਵਾ ਵਾਸਤੇ ਆਪਣਾ ਸਰੀਰ ਲਾਉਣ ਨੂੰ ਤਿਆਰ ਹੈ ਤੇ ਫਿਰ ਕਿਉਂ ਨਾ ਮੈਂ ਵੀ ਇਹ ਕਿਰਪਾ ਸੇਵਾ ਕਰਾਂ। ਤੇ ਕਹਿੰਦੇ ਦੋ ਹੱਥ ਮਾਰੇ, ਹਲਕੇ ਹਲਕੇ ਘੋਲ ਕੀਤਾ ਤੇ ਆਪੇ ਹੀ ਮਸਕੀਨੀਆਂ ਲੰਮਾ ਪੈ ਗਿਆ ਤੇ ਸਿੱਖ ਨੂੰ ਆਪਣੇ ਉੱਪਰ ਸਿੱਟ ਲਿਆ ਔਰ ਲੋਕਾਂ ਨੇ ਤਾੜੀਆਂ ਮਾਰ ਦਿੱਤੀਆਂ, ਮਸਕੀਨੀਆਂ ਹਾਰ ਗਿਆ, ਮਸਕੀਨੀਆਂ ਹਾਰ ਗਿਆ। ਪਰ ਅੱਜ ਮਸਕੀਨੀਆਂ ਜਿਹੜਾ ਪਹਿਲਾਂ ਬਹੁਤ ਸਾਰੇ ਲੋਕਾਂ ਨੂੰ ਢਾਹ ਚੁੱਕਿਆ ਸੀ, ਬੜਾ ਲੋਕਾਂ ਦੀ ਵਾਹ ਵਾਹ ਖੱਟੀ ਸੀ, ਜਿਹੜਾ ਆਨੰਦ ਉਸ ਨੂੰ ਉਦੋਂ ਨਹੀਂ ਸੀ ਆਇਆ, ਅੱਜ ਢਹਿ ਕੇ ਆਇਆ। ਗੁਰਮੁਖ ਹਾਰ ਚੱਲੇ ਜਗ ਜੀਤਾ।
ਕਹਿੰਦੇ ਉਸ ਰਾਜੇ ਦੀ ਹਜ਼ਾਰ ਰੁਪਏ ਦੀ ਜਿਹੜੀ ਝੰਡੀ ਸੀ, ਹਜ਼ਾਰ ਰੁਪਏ ਦਾ ਇਨਾਮ ਸੀ ਜਿਹੜਾ ਉਹ ਸਿੱਖ ਨੂੰ ਦਿੱਤਾ ਗਿਆ, ਔਰ ਪੰਜ ਸੌ ਦਾ ਇਨਾਮ ਉਸ ਮਸਕੀਨੀਏ ਨੂੰ ਵੀ ਦੇਣਾ ਕੀਤਾ। ਜਦੋਂ ਸਿੱਖ ਜਾਣ ਲੱਗਿਆ, ਮਸਕੀਨੀਆ ਕਹਿੰਦਾ, ਮੈਨੂੰ ਵੀ ਆਪਣੇ ਨਾਲ ਲੈ ਕੇ ਚੱਲ ਭਾਈ, ਮੈਂ ਵੀ ਦੇਖਣਾ ਚਾਹੁੰਦਾ ਹਾਂ ਤੇਰੇ ਸਤਿਗੁਰ ਦੇ ਕੈਸੇ ਹਨ। ਜਿਸ ਵੇਲੇ ਇਹ ਦੋਨੇ, ਉਹ ਸਿੱਖ ਤੇ ਮਸਕੀਨੀਆ ਪਹਿਲਵਾਨ, ਸਤਿਗੁਰਾਂ ਦੀ ਹਜ਼ੂਰੀ ਵਿੱਚ ਆਉਂਦੇ ਆ, ਤੇ ਗੁਰੂ ਪਿਆਰਿਓ, ਉਸ ਵੇਲੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੀ ਰਚਨਾ ਕਰ ਰਹੇ ਸੀ। ਗਿਆਰ੍ਹਵੀਂ ਅਸ਼ਟਪਦੀ ਲਿਖ ਚੁੱਕੇ ਸੀ, ਬਾਰ੍ਹਵੀਂ ਆਰੰਭ ਕਰਨੀ ਸੀ। ਇਹ ਸਿੱਖ ਨੇ ਲਿਆ ਕੇ ਪੰਜ ਸੌ ਰੁਪਏ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਔਰ ਪੰਜ ਸੌ ਹੀ ਉਸ ਮਸਕੀਨੀਏ ਨੇ ਆਪਣੇ ਵੱਲੋਂ ਵੀ ਮੱਥਾ ਟੇਕਿਆ। ਤੇ ਫਿਰ ਸਾਰੀ ਕਹਾਣੀ ਦੱਸੀ ਜਦ ਸਤਿਗੁਰਾਂ ਨੂੰ, ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹ ਜਿਹੜਾ ਸਿੱਖ ਬਣਨ ਆਇਆ ਸੀ ਉਸ ਨੂੰ ਮਾਨੋ ਇਹ ਸਿੱਖਿਆ ਦੇਣੀ ਸੀ ਕਿ ਗੁਰੂ ਦਾ ਸਿੱਖ ਬਣਨ ਲਈ ਬੰਦੇ ਨੂੰ ਆਪਣਾ ਸਭ ਕੁਝ ਸੌਂਪਣਾ ਪੈਂਦਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ ਦੇ ਮਹਾਵਾਕ ਅਨੁਸਾਰ। ਤਾਂ ਗੁਰੂ ਪਿਆਰਿਓ, ਉਸ ਵੇਲੇ ਫਿਰ ਇਹ ਤਿੰਨੇ ਹੀ ਸਿੱਖ ਸਤਿਗੁਰਾਂ ਦੀ ਹਜ਼ੂਰੀ 'ਚ ਜਿਹੜਾ ਇੱਕ ਹੁਕਮਨਾਮਾ ਲੈ ਕੇ ਗਿਆ, ਦੂਸਰਾ ਮਸਕੀਨੀਆ ਪਹਿਲਵਾਨ ਤੇ ਤੀਸਰਾ ਇਹ ਜਿਹਦੇ ਕੋਲੋਂ ਪਾਤਸ਼ਾਹ ਨੇ ਪੰਜ ਸੌ ਰੁਪਏ ਗੁਰੂ ਘਰ ਦੀ ਕਾਰ ਸੇਵਾ ਦੇ ਲਈ ਸੇਵਾ ਲਾਈ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਸ ਵੇਲੇ ਇਹ ਸ਼ਲੋਕ ਉਚਾਰਿਆ ਸੀ, ਗੁਰੂ ਪਿਆਰਿਓ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ। ਮਸਕੀਨੀਆਂ ਪਹਿਲਵਾਨ, ਤੂੰ ਸੁਖੀ ਵਸੇਗਾ, ਤੂੰ ਆਪਣਾ ਹੰਕਾਰ ਨਿਵਰਤ ਕਰਕੇ ਸਿੱਖ ਦੇ ਭਲੇ ਲਈ ਜਿਹੜਾ ਹੈ ਆਪਣੇ ਆਪ ਨੂੰ ਹਰਾ ਲਿਆ। ਹਾਰਨਾ ਬਹੁਤ ਔਖਾ, ਜਿੱਤਣ ਨੂੰ ਸਾਰੇ ਫਿਰਦੇ ਆ, ਤੇ ਜਿਹੜਾ ਹੰਕਾਰੀ ਉਹ ਕਦੇ ਹਾਰ ਨੂੰ ਪ੍ਰਵਾਨ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਉਹ ਸੁਖੀ ਵਸਦੇ ਹਨ ਮਸਕੀਨੀਆਂ ਪਹਿਲਵਾਨ, ਜਿਹੜੇ ਆਪਣੇ ਹੰਕਾਰ ਨੂੰ ਨਿਵਾਰ ਲੈਂਦੇ ਆ, ਨਹੀਂ ਤਾਂ ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਵੱਡੇ ਵੱਡੇ ਹੰਕਾਰੀ ਲੋਕ ਟੇਢੀਆਂ ਜੂਨਾਂ ਦੇ ਵਿੱਚ ਆਪਣੇ ਹੰਕਾਰ ਕਰਕੇ ਜੰਮਦੇ ਮਰਦੇ ਜੰਮਦੇ ਮਰਦੇ ਰਹਿੰਦੇ ਹਨ, ਗਰਭ ਹੰਕਾਰ ਦੇ ਵਿੱਚ ਗਲਦੇ ਰਹਿੰਦੇ ਹਨ। ਜਿਵੇਂ ਉਦਾਹਰਨ ਹੈ, ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, ਮਾਰਹਿ ਜੋਜਨ ਛਤਰ ਚੱਲੈ ਥਾ ਦੇਹੀ ਗਿਰਜਨ ਖਾਈ।
ਉਹ ਹੰਕਾਰੀ ਕੌਰੋਂ ਦਾ ਦੁਰਯੋਧਨ, ਜਿਹੜੇ ਸੌ ਭਰਾ ਸਨ, ਜਿਨ੍ਹਾਂ ਦਾ ਦਿੱਲੀ ਦੇ ਹਸਤਨਾਪੁਰੀ ਸੈਂਟਰ ਤੋਂ ਲੈ ਕੇ ਚਾਰ ਚੁਫੇਰੇ ਬਾਰਾਂ ਚੌਕੇ ਅਠਤਾਲੀ, ਇੱਕ ਕੋਹ ਇੱਕ ਯੋਜਨ ਚਾਰ ਕੋਹ ਦਾ ਹੁੰਦਾ ਹੈ ਤੇ ਬਾਰਾਂ ਯੋਜਨ ਮਤਲਬ ਚਾਲੀ, ਪੰਤਾਲੀ ਕੋਹ, ਪੰਜਾਹ ਕੋਹ ਤੱਕ ਉਹਨਾਂ ਦਾ ਚਾਰ ਚੁਫੇਰੇ ਰਾਜ ਸੀ, ਪਰ ਹੰਕਾਰ ਦੇ ਕਾਰਨ ਖਤਮ ਹੋ ਗਏ। ਇਸ ਕਰਕੇ ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਇਹ ਹੈ ਇਸ ਬਾਰ੍ਹਵੀਂ ਅਸ਼ਟਪਦੀ ਦੀ ਉਥਾਨਕਾ, ਜਿਸ ਦੇ ਰਾਹੀਂ ਪਾਤਸ਼ਾਹ ਜੀ ਨੇ ਸਿੱਖ ਨੂੰ ਆਪਣੇ ਹੰਕਾਰ ਨੂੰ ਛੱਡਣ ਦਾ ਉਪਦੇਸ਼ ਦਿੱਤਾ ਹੈ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਬਿਰਥਾ ਜਾਏ। ਦੇਖੋ, ਉਸ ਮਸਕੀਨੀਏ ਨੇ ਵੀ, ਜਿਹੜਾ ਕਿ ਦੁਨੀਆ ਵਿੱਚ ਮੰਨਿਆ ਪਰਮੰਨਿਆ ਇੱਕ ਪਹਿਲਵਾਨ ਸੀ, ਜਿਹਨੂੰ ਕੋਈ ਢਾਹ ਨਹੀਂ ਸੀ ਸਕਿਆ, ਅੱਜ ਆਪਣੇ ਹੰਕਾਰ ਨੂੰ ਛੱਡ ਕੇ ਆਪ ਹੀ ਢਹਿ ਗਿਆ ਤੇ ਗੁਰੂ ਸਾਹਿਬ ਨੇ ਉਸ ਨੂੰ ਸਦਾ ਸਦਾ ਲਈ ਅਮਰ ਕਰ ਦਿੱਤਾ। ਉਹਦੀ ਕਥਾ, ਉਹਦੀ ਕਹਾਣੀ ਆਪਣੀ ਗੁਰਬਾਣੀ ਵਿੱਚ ਚੜਾ ਕਰਕੇ। ਇਹ ਸੀ ਪਵਿੱਤਰ ਬਾਰ੍ਹਵੀਂ ਅਸ਼ਟਪਦੀ ਦੀ ਉਥਾਨਕਾ। ਅੱਗੇ ਪਾਤਸ਼ਾਹ ਅਸ਼ਟਪਦੀ ਆਰੰਭ ਕਰਦੇ ਹਨ। ਆਓ ਇਸ ਉਥਾਨਕਾ ਨੂੰ ਆਪਾਂ ਨੇ ਸਾਂਝੀ ਕੀਤਾ, ਵਿਚਾਰ ਇੱਥੇ ਰੋਕਦੇ ਹਾਂ। ਅੱਗੇ ਬਾਰ੍ਹਵੀਂ ਅਸ਼ਟਪਦੀ ਕਿਵੇਂ ਆਰੰਭ ਕਰਦੇ ਆ, ਆਓ ਹੋਰ ਕੀ ਕੀ ਬਖਸ਼ਿਸ਼ ਕਰਦੇ ਨੇ ਤੇ ਜਿਨ੍ਹਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਹੰਕਾਰ ਹੈ ਉਹਨਾਂ ਦਾ ਜੀਵਨ ਫਿਰ ਅੱਗੇ ਕੈਸਾ ਹੁੰਦਾ, ਇਹ ਵਿਚਾਰਾਂ ਆਪਾਂ ਅਗਲੇ ਪਵਿੱਤਰ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।